ਬਠਿੰਡਾ ਥਾਣਾ ਕੈਨਾਲ ਕਲੋਨੀ ਦੀ ਪੁਲਿਸ ਨੇ ਚਾਰ ਵਿਅਕਤੀਆਂ ਨੂੰ ਨਜਾਇਜ਼ ਅਸਲਾ ਅਤੇ ਪਜੈਰੋ ਗੱਡੀ ਸਮੇਤ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਵਨ ਸੰਦੀਪ ਭਾਟੀ ਨੇ ਦੱਸਿਆ ਕਿ ਕੱਲ੍ਹ ਲਾਲ ਸਿੰਘ ਵਾਸੀ ਨਰੂਆਣਾ ਨੇ ਪੁਲਿਸ ਕੋਲ ਰਿਪੋਰਟ ਦਰਜ ਕਰਵਾਈ ਸੀ ਕਿ ਚਾਰ ਵਿਅਕਤੀਆਂ ਨੇ ਉਸ ਦੀ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਪੁਲਿਸ ਵੱਲੋਂ ਚਾਰੇ ਲੁਟੇਰਿਆਂ ਨੂੰ ਨਜਾਇਜ਼ ਅਸਲਾ, ਬਾਰਾਂ ਬੋਰ ਦੇਸੀ ਕੱਟਾ ਅਤੇ ਵਰਤੀ ਗਈ ਪਜੈਰੋ ਸਮੇਤ ਕਾਬੂ ਕੀਤਾ ਹੈ। ਇਹਨਾਂ ਦੀ ਪਹਿਚਾਣ ਕਾਰਤਿਕ ਸਿੰਗਲਾ ਮੈਡੀਕਲ ਏਜੰਸੀ ਦਾ ਮਾਲਕ, ਮੋਹਿਤ, ਮਾਨਵ ਮੈਡੀ ਅਤੇ ਦਿਨੇਸ਼ ਵਜੋਂ ਹੋਈ ਹੈ। ਇਹ ਸਾਰੇ ਸੁਰਖਪੀਰ ਰੋਡ ਦੇ ਰਹਿਣ ਵਾਲੇ ਹਨ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਹਨ ਡੀਐਸਪੀ ਸੰਦੀਪ ਭਾਟੀ।
ਕਰੀਏ ਸ਼ੁਰੂ। ਹਾਂ ਸਰ, ਕੀ ਨਾਮ ਹੈ?
ਕੱਲ੍ਹ ਮਿਤੀ ਤੀਹ ਅੱਠ ਦੋ ਹਜ਼ਾਰ ਦੋ ਪੱਚੀ ਨੂੰ ਲਾਲ ਸਿੰਘ ਸਨ of Resham Singh ਵਾਸੀ ਨਰੂਆਣਾ ਨੇ ਏਐਸਆਈ ਕਸ਼ਮੀਰ ਸਿੰਘ ਐਸ ਅ, ਥਾਣਾ ਕਨਾਲ ਕਲੋਨੀ ਪਾਸ ਆਪਣਾ ਬਿਆਨ ਦਰਜ ਕਰਾਇਆ ਕਿ ਕੱਲ੍ਹ ਮਾਰਨਿੰਗ ਸਵਾ ਤਿੰਨ ਵਜੇ ਉਹ ਆਪਣੇ ਪਿੰਡ ਤੋਂ ਸਬਜ਼ੀ ਵੇਚਣ ਲਈ ਸਬਜ਼ੀ ਮੰਡੀ ਆ ਰਿਹਾ ਸੀ। ਜਦੋਂ ਧੀਰ ਲਾਡਲੀ ਚੌਂਕ ਤੋਂ ਬਾਦਲ ਪੁਲ ਚੜ੍ਹਨ ਲੱਗਾ ਤਾਂ ਪਿੱਛੋਂ ਇੱਕ ਚਿੱਟੇ ਰੰਗ ਦੀ ਪਜੈਰੋ ਗੱਡੀ ਆਈ, ਜਿਸ ਵਿੱਚ ਚਾਰ ਵਿਅਕਤੀ ਸਵਾਰ ਸਨ, ਮੋਨੇ ਨੌਜਵਾਨ, ਜਿਨ੍ਹਾਂ ਨੇ ਉਹਦੇ ਮੋਟਰਸਾਈਕਲ ਨੂੰ ਘੇਰ ਲਕੇ ਤੇ ਕੁ- ਅ, ਖੋਹ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਜਿਹੜਾ ਲਾਲ ਸਿੰਘ ਨੇ ਉਹਨਾਂ ਵਿੱਚ ਇੱਕ ਵਿਅਕਤੀ ਦੀ ਪਛਾਣ ਕਾਰਤਿਕ ਸਿੰਗਲਾ ਵਜੋਂ ਕੀਤੀ। ਕਾਰਤਿਕ ਸਿੰਗਲਾ ਜਿਹੜਾ ਕਿ ਸਿੰਗਲਾ ਮੈਡੀਕਲ ਏਜੰਸੀ ਜੋ ਗਾਂਧੀ ਮਾਰਕੀਟ ਵਿੱਚ ਹੈ, ਉਹਦਾ ਮਾਲਕ ਹੈ, ਕਿਉਂਕਿ ਜਿਹੜਾ ਲਾਲ ਸਿੰਘ ਸੀ ਉਹ ਅਕਸਰ ਉਹ ਦੁਕਾਨ ਤੇ ਪਹਿਲਾਂ ਜਾਂਦਾ ਹੁੰਦਾ ਸੀ ਉਹ ਆਪਣੀ ਆਪਣੇ ਪਸ਼ੂਆਂ ਦੀ ਦਵਾਈ ਲੈਣ ਵਾਸਤੇ, ਤੇ ਉੱਥੇ ਹੀ ਮਾਨਵ ਮੈਂਡੀ ਤੇ ਜਿਹੜਾ ਤੀਸਰਾ ਦੋਸ਼ੀ ਮੋਹਿਤ ਤੇ ਦਿਨੇਸ਼ ਵੀ ਉੱਥੇ ਦੁਕਾਨ ਤੇ ਹੁੰਦੇ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਬੰਦਾ ਲਾਲ ਸਿੰਘ ਨੂੰ ਜਾਣਦਾ ਹੈ, ਤਾਂ ਉਹ ਘਬਰਾਹਟ ਵਿੱਚ ਆ ਗਏ। ਤਾਂ ਇੰਨੇ ਵਿੱਚ ਜਿਹੜਾ ਮਾਨਵ ਮੈਂਡੀ ਦੇ ਹੱਥ ਵਿੱਚ ਇੱਕ ਦੇਸੀ ਪਿਸਤੌਲ ਬਾਰਾਂ ਬੋਰ ਕੱਟਾ ਸੀ। ਘਬਰਾਹਟ ਵਿੱਚ ਆਉਣ ਕਰਕੇ ਜਦੋਂ ਪਿਛਾਂਹ ਨੂੰ ਹਟਣ ਲੱਗਿਆ ਤਾਂ ਉਹਦੇ ਹੱਥੋਂ ਜਿਹੜਾ ਪਿਸਤੌਲ ਦਾ ਫਾਇਰ ਹੋਇਆ ਤੇ ਉਹ ਦਿਨੇਸ਼ ਦੇ ਪੱਟ 'ਤੇ ਲੱਗਿਆ, ਤੇ ਘਬਰਾਉਣ ਤੋਂ ਬਾਅਦ ਉਸ ਨੂੰ ਅ, ਜਿਹੜੀ ਪਜੈਰੋ ਗੱਡੀ ਵਿੱਚ ਕੰਡਕਟਰ ਸੀਟ ਤੇ ਚੱਕ ਕੇ ਭੱਜ ਗਏ। ਭੱਜਣ ਲੱਗੇ ਤਾਂ ਅੱਗੇ ਇੱਕ ਪੱਥਰ ਦੇ ਵਿੱਚ ਗੱਡੀ ਟਕਰਾ ਗਈ, ਜਿੱਥੇ ਗੱਡੀ ਦਾ ਟਾਇਰ ਫਟਣ ਕਰਕੇ ਗੱਡੀ ਉੱਥੇ ਛੱਡ ਛੱਡ ਕੇ ਬਾਬਾ ਜੀਵਨ ਸਿੰਘ ਚੌਂਕ ਨੂੰ ਚਲੇ ਗਏ। ਅੱਜ ਮਿਤੀ ਇਕੱਤੀ ਅੱਠ ਦੋ ਹਜ਼ਾਰ ਪੱਚੀ ਨੂੰ ਏਐਸਆਈ ਕਸ਼ਮੀਰ ਸਿੰਘ ਨਰੂਆ ਰੋਡ ਤੇ ਗਸ਼ਤ ਕਰ ਰਿਹਾ ਸੀ ਤਾਂ ਉੱਥੇ ਮੌਕੇ ਤੇ ਉਹਨੇ ਕਾਰਤਿਕ ਸਿੰਗਲਾ, ਮੋਹਿਤ ਤੇ ਮਾਨਵ ਮੈਂਡੀ ਨੂੰ ਮੁਕੱਦਮੇ 'ਚ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜਾ ਅ, ਵਰਤੋਂ ਹਥਿਆਰ ਵਰਤਿਆ ਗਿਆ ਸੀ, ਦੇਸੀ ਪਿਸਤੌਲ ਬਾਰਾਂ ਬੋਰ ਕੱਟਾ, ਇੱਕ ਖੋਲ, ਦੋ ਕਾਪੇ, ਇੱਕ ਕਿਰਪਾਨ ਤੇ ਅੱਠ ਮੋਬਾਈਲ ਫੋਨ ਤੇ ਵਰਤੀ ਹੋਈ ਗੱਡੀ ਪੀ ਬੀ ਜ਼ੀਰੋ ਦੋ ਸੀ ਪੀ ਛੇ ਹਜ਼ਾਰ ਸੱਤ ਪਜੈਰੋ ਬਰਾਮਦ ਕੀਤੀ ਜਾ ਚੁੱਕੀ ਹੈ ਤੇ ਦੋਸ਼ੀਆਂ ਨੂੰ ਮੁਕੱਦਮੇ 'ਚ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪੁੱਛਗਿੱਛ ਤੇ ਪਤਾ ਲੱਗਿਆ ਕਿ ਇਹਨਾਂ ਨੇ ਪਹਿਲਾਂ ਵੀ ਇੱਕ ਸਤਾਰਾਂ ਅੱਠ ਦੋ ਹਜ਼ਾਰ ਪੱਚੀ ਨੂੰ ਜਿਹੜਾ ਗਣਪਤੀ ਪੁਲ ਦੇ ਉੱਪਰ ਵਾਰਦਾਤ ਕੀਤੀ ਸੀ, ਜਿੱਥੇ ਇੱਕ ਘੁੱਦਾ ਪਿੰਡ ਦਾ ਜ਼ਿਮੀਂਦਾਰ ਸਬਜ਼ੀ ਵੇਚਣ ਲਈ ਆਇਆ ਸੀ ਤਾਂ ਅਲਟੋ ਗੱਡੀ ਨੂੰ ਘੇਰ ਕੇ ਭੰਨ ਤੋੜ ਕਰਕੇ ਛੱਤੀ ਸੌ ਰੁਪਏ ਦੀ ਖੋਹ ਕੀਤੀ ਸੀ ਤੇ ਇੱਕ ਵਾਰਦਾਤ ਇਹਨਾਂ ਨੇ ਨਰੂਆਣਾ ਪਿੰਡ ਇੱਕ ਲੇਡੀ ਜਿਹੜੀ ਐਕਟਿਵਾ ਤੇ ਜਾ ਰਹੀ ਸੀ, ਉਸ ਨੂੰ ਉਹਦੀਆਂ ਕੰਨਾਂ ਦੀਆਂ ਵਾਲੀਆਂ ਤੇ ਚੇਨ ਦੀ ਖੋਹ ਕੀਤੀ ਸੀ। ਅਤੇ ਇੱਕ ਹੋਰ ਵਾਰਦਾਤ ਇਹਨਾਂ ਨੇ ਲਹਿਰਾ ਮੁਹੱਬਤ ਜਿਹੜਾ ਫਾਟਕ ਪੈਂਦਾ ਹੈ, ਉੱਥੇ ਪੰਜਾਹ ਹਜ਼ਾਰ ਰੁਪਏ ਤੇ ਇੱਕ ਮੋਬਾਈਲ ਫੋਨ ਖੋਹਿਆ ਸੀਗਾ। ਇਹਨਾਂ ਦੇ ਖਿਲਾਫ ਨਥਾਣਾ ਥਾਣਾ ਸਦਰ, ਬਠਿੰਡਾ ਤੇ ਕਨਾਲ ਕਲੋਨੀ ਵਿੱਚ ਵੀ ਮੁਕੱਦਮੇ ਦਰਜ ਹੈ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ, ਜਿਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਇਹ ਸਾਰੇ ਮਾਮਲੇ ਦੇ ਵਿੱਚ ਸਾਰੇ ਹੁੰਦੇ ਆ ਬੰਦੇ ਇਕੱਠੇ?
ਹਾਂਜੀ, ਇਹ ਸਾਰੇ ਚਾਰੇ ਬੰਦੇ ਹੁੰਦੇ ਆ ਅਹ ਜਿਹੜੀਆਂ ਵਾਰਦਾਤਾਂ ਕਰਦੇ ਆ। ਤਕਰੀਬਨ ਦੋ ਮਹੀਨਿਆਂ ਤੋਂ ਇਹ ਵਾਰਦਾਤਾਂ ਕਰ ਰਹੇ ਆ ਤੇ ਪਜੈਰੋ ਗੱਡੀ ਦੇ ਵਿੱਚ ਹੀ ਵਾਰਦਾਤ ਕਰਦੇ ਆ। ਇਹ ਰਾਤ ਨੂੰ ਗਿਆਰਾਂ ਵਜੇ ਨਿਕਲਦੇ ਆ, ਸਵੇਰੇ ਚਾਰ ਪੰਜ ਵਜੇ ਵਾਪਸ ਆ ਜਾਂਦੇ।
ਕੋਈ ਨਸ਼ਾ ਨਸ਼ਾ ਕਰਦੇ ਕਰਦੇ ਵੀ?
ਬੈਕਗ੍ਰਾਉਂਡ ਕੀ ਹੈ ਇਹਨਾਂ ਦਾ?
ਨਸ਼ੇ ਵਾਲੀ ਗੱਲ ਅੱਜ ਕੱਲ੍ਹ ਕੋਈ ਸਾਹਮਣੇ ਨਹੀਂ ਆਈ, ਫਿਰ ਵੀ ਇਹਨਾਂ ਦਾ ਡੋਪ ਟੈਸਟ ਵਗੈਰਾ ਕਰਾਵਾਂਗੇ।
ਕੀ ਇਹ ਪੜ੍ਹੇ ਲਿਖੇ ਜਾਂ ਅਨਪੜ੍ਹ ਹੈ ਜਾਂ ਬੈਕਗ੍ਰਾਉਂਡ?
ਇਹ ਪੜ੍ਹੇ ਆ ਜਿਹਨਾਂ ਜਿਹੜਾ ਕਾਰਤਿਕ ਸਿੰਗਲਾ, ਇਹਦੀ ਸਿੰਗਲਾ ਮੈਡੀਕਲ ਏਜੰਸੀ ਗਾਂਧੀ ਮਾਰਕੀਟ ਦੁਕਾਨ ਹੈ, ਮੈਡੀਕਲ ਸ਼ਾਪ ਹੈ ਉੱਥੇ। ਜਿਹੜਾ ਮਾਨਵ ਮੈਂਡੀ ਹੈ, ਉਹ ਦੁਕਾਨ ਤੇ ਨਾਲ ਕੰਮ ਕਰਦਾ ਹੈ। ਜਿਹੜਾ ਮੋਹਿਤ ਹੈ, ਇਹ ਲੈਬੋਰਟਰੀ 'ਚ ਕੰਮ ਕਰਦਾ ਹੈ ਤੇ ਜਿਹੜਾ ਦੂਸਰਾ ਤੇ ਜਿਹੜਾ ਬੰਦਾ ਦਾਖਲ ਹੋਇਆ, ਚੌਥਾ ਬੰਦਾ।
ਸਰ, ਜਿਹੜੀ ਗੱਡੀ ਹੈ ਇਹਨਾਂ ਕੋਲ, ਗੱਡੀ ਉਹਨਾਂ ਦੀ?
ਗੱਡੀ ਪਜੈਰੋ ਗੱਡੀ ਹੈ, ਉਹ ਕਾਰਤਿਕ ਸਿੰਗਲਾ ਦੀ ਗੱਡੀ ਹੈ।
ਦਾਖਲਾ ਕੀ ਕਰਦੇ?
ਜਿਹੜਾ ਦਿਨੇਸ਼ ਹੈ, ਉਹ ਵੀ ਇਹਨਾਂ ਨਾਲ ਹੀ ਉੱਥੇ ਦੁਕਾਨ ਤੇ ਬੈਠਦਾ ਮੈਡੀਕਲ ਏਜੰਸੀ ਦੇ। ਇਹ ਇਹਨਾਂ ਨੇ ਜਦੋਂ ਫਾਇਰ ਲੱਗਣ ਤੋਂ ਬਾਅਦ ਜਿਹੜਾ ਇਹਨਾਂ ਨੂੰ ਪਹਿਲਾਂ ਦਿਨੇਸ਼ ਨੂੰ ਇਹ ਚੱਕ ਕੇ ਲੈ ਕੇ ਆ ਗਏ ਸੀ ਸਿਵਲ ਹਸਪਤਾਲ ਬਠਿੰਡਾ, ਤੋਂ ਸਿਵਲ ਹਸਪਤਾਲ ਤੋਂ ਹੁਣ ਕੋਸਮੋ 'ਚ ਦਾਖਲ ਹੈ, ਜਿਸ ਦਾ ਉਹ ਇਲਾਜ ਚੱਲ ਰਿਹਾ ਹੈ। ਇਲਾਜ ਤੋਂ ਬਾਅਦ ਉਹਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਇਹਨਾਂ ਦਾ ਆਪਸ ਵਿੱਚ ਸੰਬੰਧ ਕੀ ਹੈ? ਇਕੱਠੇ ਕਿਵੇਂ?
ਸਬੰਧ ਤਾਂ ਇਕੱਠੇ ਆ, ਕਿਉਂਕਿ ਉਹ ਮੈਡੀਕਲ ਸਟੋਰ ਕਾਰਤਿਕ ਸਿੰਗਲਾ ਦਾ ਉੱਥੇ ਮੈਂਡੀ ਉਹਦੇ ਦੁਕਾਨ ਤੇ ਕ- ਨੌਕਰੀ ਕਰਦਾ ਹੈ ਤੇ ਇੱਕ ਲੈਬੋਰਟਰੀ ਵਾਲਾ ਉਹ ਵੀ ਉੱਥੇ ਮੋਹਿਤ ਰਹਿੰਦਾ ਹੈ ਤੇ ਦਿਨੇਸ਼ ਦੇ ਨਾਲ ਹੀ ਹੁੰਦਾ ਹੈ।
ਉਹਦੀ ਮੈਡੀਕਲ ਏਜੰਸੀ ਆ, ਮਤਲਬ ਚੰਗਾ ਕੰਮ ਹੁੰਦਾ, ਫਿਰ ਉਹ ਲੁੱਟ ਖੋਹ ਵਾਲੇ ਪਾਸੇ ਕਾਰਨ ਕੀ ਕਾਰਨ?
ਉਹਦੇ ਖਰਚੇ ਜ਼ਿਆਦਾ ਖਰਚੇ ਜ਼ਿਆਦਾ ਹੋਣ ਕਰਕੇ ਮੈਡੀਕਲ ਏਜੰਸੀ ਵੀ ਹੁਣ ਕੋਈ ਜ਼ਿਆਦਾ ਨਹੀਂ ਚੱਲ।
ਇਹ ਰਹਿਣ ਵਾਲੇ ਕਿੱਥੋਂ ਦੇ ਜੀ?
ਇਹ ਸੁਰਖੀ ਰੋਡ ਦੇ ਰਹਿਣ ਵਾਲੇ ਜੀ।
ਚਾਰੇ।
ਚਾਰੇ ਬੰਦੇ, ਹਾਂਜੀ।
ਇਹ ਨਸ਼ੇ ਵਾਲੇ ਕਰਦੇ ਜੀ?
ਨਸ਼ੇ ਵਾਲੀ ਬਿਲਕੁਲ ਹਜੇ ਕੋਈ ਸਾਹਮਣੇ ਨਹੀਂ ਆਈ ਗੱਲ, ਫਿਰ ਵੀ ਅਸੀਂ ਇਹਦਾ ਡਾਕਟਰ ਕਰਾ ਕੇ ਚੈੱਕ ਕਰਾਂਗੇ।
ਅਤੇ ਲੁੱਟਾਂ ਇਹ ਪਿੰਡ ਤੋਂ ਇਲਾਵਾ ਹੋਰ ਦੂਜੇ ਸ਼ਹਿਰਾਂ 'ਚ ਵੀ ਕਰਦੇ?
ਬਠਿੰਡੇ ਤੋਂ ਇਲਾਵਾ ਇਹਨਾਂ ਨੇ ਜਿਹੜੀਆਂ ਕੁਚੋ, ਉਸ ਤੋਂ ਇਲਾਵਾ ਇਹਨਾਂ ਨੇ ਫਿਰੋਜ਼ਪੁਰ ਦੇ ਵੀ ਖੋਹ ਕੀਤੀ ਹੈ ਛੇ ਹਜ਼ਾਰ ਰੁਪਏ ਦੀ, ਕੋਟਕਪੂਰਾ ਖੋਹ ਕੀਤੀ ਹੈ ਤੇ ਇਧਰੋਂ ਬਰਨਾਲਾ ਏਰੀਏ 'ਚ ਵੀ ਖੋਹ ਕੀਤੀ।
ਗੱਡੀ ਹੀ ਲੈ ਕੇ ਤੇ ਬਾਹਰ ਵੀ?
ਗੱਡੀ ਇਹੀ ਲੈ ਕੇ ਜਾਂਦੇ।
ਤੇ ਰਾਤ ਨੂੰ ਹੀ ਨਿਸ਼ਾਨਾ ਬਣਾਉਂਦੇ ਸੀ ਆਪ।
ਹਾਂਜੀ, ਰਾਤ ਨੂੰ ਜਿਵੇਂ ਰਾਹਗੀਰ ਆ ਜਾਂ ਕੋਈ ਬੰਦੇ ਦੋ ਇਕੱਠੇ ਜਾ ਰਹੇ ਆ, ਮੋਟਰਸਾਈਕਲ ਤੇ ਜਾ ਰਹੇ ਆ ਜਾਂ ਕੋਈ ਵਹੀਕਲ ਤੇ ਜਾ ਰਹੇ ਆ, ਉਹਨੂੰ ਘੇਰ ਕੇ ਕੁੱਟਮਾਰ ਕਰਦੇ ਆ।
ਸਰ, ਕਿੰਨੀ ਦੇਰ ਤੋਂ ਕਰਦੇ ਆ?
ਇਹ ਤਕਰੀਬਨ ਦੋ ਮਹੀਨੇ ਤੋਂ ਵਾਰਦਾਤ ਕਰ ਰਹੇ ਆ।
ਅਸਲੇ ਦਾ ਪਤਾ ਲੱਗਿਆ ਵੀ ਇਹਨਾਂ ਦਾ ਆਪਦਾ ਕਿ ਕਿੱਥੋਂ ਬਣੀ?
ਅਸਲਾ ਦੇਸੀ ਪਿਸਤੌਲ ਆ ਜੀ, ਬਾਰਾਂ ਬੋਰ ਕੱਟਾ। ਉਹ ਪਤਾ ਕਰਾਂਗੇ ਵੀ ਇਹ ਕਿੱਥੋਂ ਲੈ ਕੇ ਆਏ ਆ ਤੇ ਇਹ ਇਹਨਾਂ ਕਿੱਥੇ ਕਿੱਥੇ ਇਹਨਾਂ ਵਾਰਦਾਤ ਕੀਤੀ ਹੈ।
ਇਹ ਫਿਰੋਜ਼ਪੁਰ ਤੇ ਕਦੇ ਪਰਚੇ ਹੋਏ ਆ ਜੀ ਇਹਨਾਂ ਦੇ?
ਨਹੀਂ, ਆਪਣੇ ਬਠਿੰਡੇ ਜਾਣ ਦੇ ਖਿਲਾਫ ਪਰਚੇ ਦਰਜ ਹੈਗੇ ਆ, ਫਿਰੋਜ਼ਪੁਰ ਵਾਲੇ ਚੈੱਕ ਕਰ ਰਹੇ ਆ ਅਸੀਂ।